2014 ਵਿੱਚ ਜਦੋਂ 506 ਰੁਪਏ ਇੱਕ ਸਾਥੀ ਨੂੰ ਪੈਨਸ਼ਨ ਲੱਗੀ, ਤਾਂ ਮੇਰੇ ਹੱਥ ਇਸ ਗੱਲ ਦਾ ਪ੍ਰੂਫ ਆ ਗਿਆ ਵੀ ਇਹ ਪੈਨਸ਼ਨ ਸਕੀਮ ਨਹੀਂ, ਇਹ ਪੈਨਸ਼ਨ ਦੇ ਨਾਂ ਤੇ ਜਿਹੜੇ 2004 ਤੋਂ ਬਾਅਦ ਭਰਤੀ ਕਰਮਚਾਰੀ ਆ, ਉਹਨਾਂ ਨਾਲ ਧੋਖਾ ਕੀਤਾ ਗਿਆ ਹੈ। ਔਰ ਸਾਰਿਆਂ ਦੀ ਜਿਹੜੀ 2004 ਤੋਂ ਬਾਅਦ ਭਰਤੀ ਹੈ, ਉਹਨਾਂ ਦੀ ਲੜਾਈ ਹੈ। ਔਰ ਉਸ ਸੰਘਰਸ਼ ਦੇ ਵਿੱਚੋਂ ਜਿਹੜੀ NPS ਦੇ ਵਿੱਚ ਪਹਿਲਾਂ ਕੁਝ ਵੀ ਨਹੀਂ ਸੀ, ਨਾ ਐਕਸਗ੍ਰੇਸ਼ੀਆ ਸੀ, ਨਾ ਗ੍ਰੈਚੁਇਟੀ ਸੀਗੀ ਤੇ ਨਾ ਫੈਮਿਲੀ ਪੈਨਸ਼ਨ ਸੀਗੀ, ਹੋਰ ਸਹੂਲਤਾਂ ਸਾਰੀਆਂ ਬੰਦ ਸੀਗੀਆਂ, ਸਿਰਫ ਲੰਪਸਮ ਪੈਨਸ਼ਨ ਹੀ ਮਿਲਦੀ ਸੀ। ਜਦੋਂ ਤੁਸੀਂ ਰਿਟਾਇਰ ਹੁੰਦੇ ਸੀਗੇ ਤਾਂ ਤੁਹਾਡਾ ਜੋ ਕਾਰਪਸ ਜਮ੍ਹਾਂ ਹੈ, ਉਹਦਾ 40% ਦਾ ਜਿਹੜਾ ਪੈਨਸ਼ਨ ਫੰਡ ਰੱਖਿਆ ਜਾਂਦਾ ਸੀ, ਤਾਂ 60% ਕੈਸ਼ ਦੇ ਰੂਪ 'ਚ ਦਿੱਤਾ ਜਾਂਦਾ ਸੀਗਾ। ਦਾ ਮਤਲਬ ਸਿੱਧੇ ਰੂਪ 'ਚ ਹੈ ਬਈ ਉਹ ਸਰਕਾਰ ਨੇ ਮੰਨਿਆ ਵੀ NPS ਵਿੱਚ ਬਹੁਤ ਵੱਡੀਆਂ ਖਾਮੀਆਂ ਰਹੀਆਂ, ਜੇ ਉਹ UPS ਤੇ ਆਈ ਹੈ। ਪਰ ਵੱਡੇ ਵੱਡੇ ਜਿਹੜੇ ਕਾਰਪੋਰੇਟ ਨੇ, ਉਹ ਸਾਡੇ ਪੈਨਸ਼ਨ ਫੰਡ ਨੂੰ 20 ਸਾਲ ਜਿੰਨਾ ਚਿਰ ਨੌਕਰੀ ਕਰਦੇ ਆ, ਓਨਾ ਚਿਰ ਵਰਤਣਗੇ, ਤਾਂ ਬਾਅਦ ਚ ਉਸ ਦਾ ਜੋ ਵਿਆਜ ਬਣਦਾ, ਉਹ ਸਾਨੂੰ ਪੈਨਸ਼ਨ ਦੇ ਰੂਪ ਚ ਪਰੋਸ ਰਿਹਾ। ਕਹਿਣ ਦਾ ਭਾਵ ਸਿੱਧੇ ਰੂਪ ਚ ਠੱਗੀ ਹੈ। ਤੇ ਐਨਪੀ ਵੀ ਹੌਲੀ ਹੌਲੀ ਜਿੰਨੇ ਅਦਰ ਪੈਨਸ਼ਨਰ ਹੈ, ਉਹਨਾਂ ਨੂੰ ਵੀ ਇਸ ਘੇਰੇ ਵਿੱਚ ਲਿਆਂਦਾ ਜਾਏਗਾ। ਅਸੀਂ ਜੱਦੋ-ਜਹਿਦ ਕਰਦੇ ਰਹੇ ਤੇ ਜਿਵੇਂ ਸਾਡੇ ਮਨਾਂ 'ਚ ਵੀ ਸੀਗਾ ਵੀ ਨਾ ਸਾਡੇ ਕਾਂਗਰਸ ਸੁਣਦੇ ਆ, ਨਾ ਸਾਡੇ ਅਕਾਲੀ ਸੁਣਦੇ ਆ, ਤਾਂ ਬਦਲਾਵ ਲਿਆਂਦਾ ਜਾਏ। ਤੇ ਬਦਲਾਵ ਆਇਆ, ਜਿਹਨੇ ਸਭ ਤੋਂ ਪਹਿਲਾਂ ਸਾਡੇ ਮੰਚ ਤੇ ਆ ਕੇ ਵਾਅਦਾ ਕੀਤਾ। ਅਸੀਂ ਵੀ ਭਗਤ ਸਿੰਘ ਦੀਆਂ ਖੱਟੀਆਂ ਪੱਗਾਂ ਬੰਨ੍ਹ ਕੇ ਜਦੋਂ ਮੰਚ ਤੇ ਆਂਦੇ ਸੀ, ਸੋਚਦੇ ਸੀ ਵੀ ਸ਼ਾਇਦ ਪੱਗਾਂ ਬੰਨ੍ਹ ਲਈਆਂ, ਇਹਨਾਂ ਦੀ ਸੋਚ ਵੀ ਭਗਤ ਸਿੰਘ ਵਾਲੀ ਹੋ ਗਈ ਹੋਊਗੀ। ਪਰ ਅੱਜ ਹਾਲਾਤ ਇਹ ਹੈ ਵੀ ਸਾਡੇ ਨਾਲ ਵਾਅਦਾ ਕਰਕੇ ਪੁਰਾਣੀ ਪੈਨਸ਼ਨ ਦਾ ਆਏ ਹੈ। ਅੱਜ ਪੰਜਾਬ ਵਿੱਚ 4 ਸਾਲ ਇਹ ਸਰਕਾਰ ਬਣੀ ਨੂੰ ਹੋ ਗਏ ਹੈ, 3 ਸਾਲ ਹੋ ਗਏ ਇਹਨਾਂ ਨੂੰ ਪੁਰਾਣੀ ਪੈਨਸ਼ਨ ਬਹਾਲੀ ਦਾ ਨੋਟੀਫਿਕੇਸ਼ਨ ਕੀਤੇ ਨੂੰ ਹੋਏ ਨੂੰ, ਜਿਹਦੇ ਵਿੱਚ ਸਪਸ਼ਟ ਰੂਪ 'ਚ ਲਿਖਿਆ ਵੀ ਅਸੀਂ ਜਿਹੜਾ ਇਹ ਪੁਰਾਣੀ ਪੈਨਸ਼ਨ ਪੰਜਾਬ ਵਿੱਚ ਬਹਾਲ ਕਰਦੇ ਹਾਂ, ਕਿਉਂਕਿ ਉਸ ਵੇਲੇ ਹਿਮਾਚਲ ਤੇ ਗੁਜਰਾਤ ਦੀਆਂ ਚੋਣਾਂ ਸੀਗੀਆਂ। ਪਰ ਅੱਜ ਉਸ ਸਮੇਂ ਨੂੰ ਵੀ 3 ਸਾਲ ਲੰਘ ਗਏ, ਤਿੰਨ ਦੀਵਾਲੀਆਂ ਲੰਘ ਗਈਆਂ, ਪਰ ਉਹ ਜਿਹੜਾ ਪੁਰਾਣੀ ਪੈਨਸ਼ਨ ਬਹਾਲੀ ਦਾ ਨੋਟੀਫਿਕੇਸ਼ਨ ਹੈ, ਉਹ ਅਜੇ ਤੱਕ ਲਾਗੂ ਨਹੀਂ ਹੋਇਆ। ਅੱਜ ਦੇ 18ਵਾਂ ਪੈਨਸ਼ਨ ਜਾਗਰੂਕਤਾ ਸੈਮੀਨਾਰ ਵਿੱਚ ਪਹੁੰਚੇ ਹੋਏ ਅੱਜ ਦੇ ਸਾਂਝੇ ਫਰੰਟ ਦੇ ਕਨਵੀਨਰ ਸਤੀਸ਼ ਰਾਣਾ ਜੀ, ਦੂਜੇ ਸਾਡੇ ਆਗੂ ਕੁਲਵਰਨ ਜੀ, ਜਿਹੜੇ ਕਿ ਜ਼ਿਲ੍ਹੇ ਦੇ ਪ੍ਰਧਾਨ ਵੀ ਨੇ ਪੈਨਸ਼ਨਰ ਦੇ, ਤੇ ਦਰਜਾ ਬਦਰਜਾ ਬਿਰਾਜਮਾਨ ਆਗੂ ਸਾਹਿਬਾਨ ਤੇ ਸਾਡੇ ਤਹਿਸੀਲ ਮੁਕੇਰੀਆਂ ਦੇ ਪ੍ਰਧਾਨ ਗਿਆਨ ਸਿੰਘ ਗੁਪਤਾ ਜੀ। ਅਸੀਂ ਜਿਨ੍ਹਾਂ ਤੋਂ ਮੈਂ ਸਮਝਦਾ ਵੀ ਟ੍ਰੇਡ ਯੂਨੀਅਨ ਦੀ ABC ਸਿੱਖੀ ਹੈ, ਗੁਪਤਾ ਜੀ ਤੇ ਸ਼ਿਵ ਕੁਮਾਰ ਜੀ ਨੇ ਸਾਨੂੰ ਜੇ ਗਾਈਡ ਨਾ ਕੀਤਾ ਹੁੰਦਾ ਤੇ ਸ਼ਾਇਦ ਅਸੀਂ ਵੀ ਆਪਣੀ ਕਿਤੇ ਕਿਸਮਤ ਦਾ ਰੋਣਾ ਰੋ ਰਹੇ ਹੁੰਦੇ ਵੀ ਸਾਡੇ ਭਾਗਾਂ 'ਚ ਹੀ ਹੈ ਨਹੀਂ ਸੀ।
ਅੱਜ ਦੇ ਦੌਰ ਦੇ ਵਿੱਚ, ਜੋ ਇਸ ਦੌਰ 'ਚ ਅਸੀਂ ਲੰਘ ਰਹੇ ਹਾਂ, ਇਹ ਜਿਹੋ ਜਿਹਾ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਨੇ ਉਪਰਾਲਾ ਕੀਤਾ, ਇਹਦੀ ਬਹੁਤ ਸਖਤ ਲੋੜ ਹੈ। ਅਸੀਂ ਦੇਖਦੇ ਹਾਂ ਵੱਖ-ਵੱਖ ਜਗ੍ਹਾ ਤੋਂ ਪੈਨਸ਼ਨਰ ਆਏ ਨੇ, ਵੱਡੀ ਗਿਣਤੀ 'ਚ ਆਏ ਨੇ, ਕਿਉਂਕਿ ਇਸ ਵੇਲੇ ਕੱਲੀ ਮੁਲਾਜ਼ਮਾਂ ਦੀ ਮੰਗਾਂ ਤੱਕ ਸੀਮਿਤ ਗੱਲ ਨਹੀਂ, ਕੱਲੀ ਪੈਨਸ਼ਨਰਾਂ ਦੀ ਗੱਲਾਂ ਤੱਕ ਸੀਮਿਤ ਗੱਲ ਨਹੀਂ, ਦਾਇਰਾ ਬਹੁਤ ਵੱਡਾ ਹੁੰਦਾ ਜਾਂਦਾ ਪਿਆ। ਕਿਉਂਕਿ ਜੇ ਡੀਏ ਸਾਨੂੰ ਨਹੀਂ 16% ਮਿਲਿਆ ਤੇ ਡੀਏ ਪੈਨਸ਼ਨਰ ਨੂੰ ਵੀ 16% ਨਹੀਂ ਮਿਲਿਆ। ਕਈ ਵਾਰੀ ਕਈ ਸਾਥੀ ਵਖਰੇਵਾਂ ਪਾਉਣ ਲਈ ਕਹਿੰਦੇ ਆ ਵੀ ਮੁਲਾਜ਼ਮ ਪੈਨਸ਼ਨਰ ਦੀ ਏਕਤਾ ਤੇ ਕਈ ਪ੍ਰਸ਼ਨ ਖੜਾ ਕਰਦੇ ਆ, ਤਾਂ ਉਹਨਾਂ ਦੇ ਲਈ ਸਭ ਤੋਂ ਵੱਡਾ ਇਹ ਹੈ ਵੀ ਜਿਸ ਗੱਲਾਂ ਤੋਂ ਤੁਸੀਂ ਪੀੜਤ ਹੋ, ਉਹਨਾਂ ਤੋਂ ਹੀ ਅਸੀਂ ਪੀੜਤ ਹਾਂ। ਜੁਗਰਾਜ ਜੀ ਇਸ਼ਾਰਾ ਕਰ ਗਏ ਆ ਬਈ 2004 ਤੋਂ ਬਾਅਦ ਪੈਨਸ਼ਨ ਨਹੀਂ। ਪੈਨਸ਼ਨ ਇਸ ਕਰਕੇ ਨਹੀਂ ਕਿ ਅੱਜ ਦੀਆਂ ਸਮੇਂ ਦੀਆਂ ਸਰਕਾਰਾਂ ਦੇ ਏਜੰਡੇ ਵਿੱਚ ਨਾ ਤਾਂ ਮਜ਼ਦੂਰ ਨੇ, ਨਾ ਮੁਲਾਜ਼ਮ ਨੇ, ਨਾ ਕਿਸਾਨ ਨੇ, ਨਾ ਬੇਰੁਜ਼ਗਾਰ ਨੇ। ਉਹਨਾਂ ਦੇ ਏਜੰਡੇ ਦੇ ਵਿੱਚ ਕਾਰਪੋਰੇਟ ਨੇ। ਤੁਸੀਂ ਕੱਲ ਪਰਸੋਂ ਦੀ ਘਟਨਾ ਬੜੀ ਵਧੀਆ ਰੋਸ਼ਨੀ ਪਾਉਂਦੀ ਹੈ ਬਈ ਇੰਡੀਗੋ ਜਿਹੜੀ ਇੰਡੀਅਨ ਏਅਰਲਾਈਨ ਹੈ, ਉਹਨਾਂ ਨੇ ਇੱਕ ਦਿਨ ਲਈ ਆਪਣੀਆਂ ਸਾਰੀਆਂ ਫਲਾਈਟਾਂ ਰੱਦ ਕਰਤੀਆਂ। ਰੱਦ ਕਰਕੇ ਉਹ ਟਿਕਟ ਜਿਹੜੀ 2000 ਦੀ ਸੀ, ਉਹ 20-20, 30-30 ਹਜ਼ਾਰ ਦੀ ਵਿਕੀ। ਕੀ ਕਾਰਨ ਹੋਇਆ, ਉਹ ਹਲੇ ਤੱਕ ਸਰਕਾਰ ਨੂੰ ਨਹੀਂ ਦੱਸਿਆ। ਸਰਕਾਰ ਦੀ ਜਿਹੜੀ ਕੇਂਦਰ ਦੀ ਸਭ ਤੋਂ ਸ਼ਕਤੀਸ਼ਾਲੀ ਸਰਕਾਰ ਲੋਕੀ ਮੰਨਦੇ ਆ, ਉਹ ਗੋਡਣੀਆਂ ਤੇ ਲਿਆਂਤੀ ਉਹਨੇ, ਕਿਉਂਕਿ ਕਾਰਪੋਰੇਟ ਹੈ, ਉਹਦਾ ਏਕਾਧਿਕਾਰ ਸੀ, ਉਹਦੇ ਬਰਾਬਰ ਦੀ ਕੋਈ ਹੋਰ ਏਅਰਲਾਈਨ ਇੰਡੀਆ ਵਿੱਚ ਨਹੀਂ ਸੀ। ਇਸੇ ਪਾਸੇ ਕਿਉਂਕਿ ਉਹ ਇਸ ਕਰਕੇ ਵੀ ਤਾਕਤਵਰ ਹੋ ਗਏ ਹੈ। ਅੱਜ ਦੀਆਂ ਤੁਸੀਂ ਦੇਖਦੇ ਹੋਣੇ ਪੰਜਾਬ ਦੇ ਵਿੱਚ ਜਿੰਨੇ ਵੀ ਰਾਜ ਸਭਾ ਦੇ ਮੈਂਬਰ ਚੁਣੇ ਆ, ਪਹਿਲਾਂ ਚੁਣਦੇ ਹੁੰਦੇ ਸੀ ਕੋਈ ਵਿਦਵਾਨ ਚੁਣਦੇ ਸੀ, ਕੋਈ ਸਿੱਖਿਆ ਸ਼ਾਸਤਰੀ ਚੁਣਦੇ ਸੀ, ਕੋਈ ਸਮਾਜਿਕ ਕਰਤਾ ਚੁਣਦੇ ਸੀ, ਜਿਹੜਾ ਪਾਰਲੀਮੈਂਟ 'ਚ ਜਾ ਕੇ ਨਵੀਂ ਸੇਧ ਦਵੇ, ਨਵੇਂ ਰਾਹ ਦੱਸੇ। ਪਰ ਅੱਜ ਰਾਜ ਸਭਾ ਦੇ ਮੈਂਬਰ ਕਿਹੜੇ ਭੇਜ ਰਹੇ ਨੇ? ਵੱਡੇ ਵੱਡੇ ਉਦਯੋਗਪਤੀ, ਵੱਡੇ ਵੱਡੇ ਕਾਰਪੋਰੇਟ। ਉਹਦਾ ਕਾਰਨ ਕੀ? ਕਿ ਉਹਨਾਂ ਤੋਂ ਉਹ ਚੰਦਾ ਲੈਣਾ ਚਾਹੁੰਦੇ ਨੇ। ਤੁਹਾਨੂੰ ਅਸੀਂ ਅਹੁਦਾ ਦਿੰਨੇ, ਤੁਸੀਂ ਸਾਨੂੰ ਚੰਦਾ ਦਿਓ, ਸਿੱਧਾ ਹੀ ਫੰਡਾ ਹੋ ਗਿਆ ਹੋਇਆ। ਸੋ ਇਸ ਕਰਕੇ ਇਸ ਵੇਲੇ ਇਹਨਾਂ ਸੈਮੀਨਾਰਾਂ ਦੀ, ਇਹਨਾਂ ਜਾਗਰੂਕਤਾ ਦੀ ਬਹੁਤ ਵੱਡੀ ਲੋੜ ਹੈ। ਔਰ ਪੀੜ੍ਹੀ ਨੂੰ, ਕਿਉਂਕਿ ਤੁਹਾਡਾ ਵੱਡਾ ਰੋਲ ਹੈ, ਤੁਸੀਂ ਬਜ਼ੁਰਗ ਵੀ ਹੋ, ਤੁਹਾਡੇ ਕੋਲ ਉਮਰ ਦਾ ਤਜਰਬਾ ਵੀ ਹੈ। ਜਿੰਨੇ ਵੀ ਸੈਮੀਨਾਰ ਹੋਏ ਆ, ਮੇਰੀ ਕੋਸ਼ਿਸ਼ ਰਹੀ ਹੈ, ਗੁਪਤਾ ਜੀ ਦਾ ਪਹਿਲੇ ਹੀ ਆ ਜਾਂਦਾ ਮਹੀਨਾ ਪਰ ਵੀ ਇਸ ਤਰੀਕ ਨੂੰ, ਕਿਉਂਕਿ ਸਾਡੀਆਂ ਛੁੱਟੀਆਂ ਤਕਰੀਬਨ ਬਿਜੀ ਹੁੰਦੀਆਂ ਨੇ, ਪਰ ਇਹ ਦਿਨ ਜਿਹੜਾ ਅਸੀਂ ਵਿੱਚ ਉਚੇਚੇ ਤੌਰ ਤੇ ਵਿਹਲਾ ਰੱਖਦੇ ਹਾਂ ਵੀ ਤਾਂ ਕਿ ਤੁਹਾਡੇ ਦਰਸ਼ਨ ਵੀ ਹੋ ਜਾਂਦੇ ਆ, ਰੂਬਰੂ ਵੀ ਤੁਹਾਡੇ ਨਾਲ ਹੋ ਜਾਂਦੇ ਆ। ਜਿਹੜੀ ਗੱਲ ਕਰੀਏ NPS ਦੀ, ਜਦੋਂ ਮੈਨੂੰ ਯਾਦ ਹੈ ਵੀ 2012 'ਚ ਸਾਥੀ ਹਰਕਮਲ ਜੀ, ਜਿਹੜੇ ਉੱਘੇ ਟ੍ਰੇਡ ਯੂਨੀਅਨ ਆਗੂ ਹੈ, ਜਦੋਂ ਅਸੀਂ ਨਵੇਂ-ਨਵੇਂ ਰੈਗੂਲਰ ਹੋਏ ਤਾਂ ਮੈਂ ਉਹਨਾਂ ਨਾਲ ਮੁਲਾਕਾਤ ਕੀਤੀ। ਗੁਪਤਾ ਜੀ ਨੇ ਮੇਰੀ ਪਹਿਲੀ ਮੁਲਾਕਾਤ ਕਰਾਈ ਤੇ ਉਹਨਾਂ ਨੂੰ ਮੈਂ ਦੱਸਿਆ ਵੀ ਇਸ ਤਰ੍ਹਾਂ ਅਸੀਂ ਰੈਗੂਲਰ ਹੋ ਗਏ ਆ, ਤੇ ਕਹਿੰਦੇ ਪੈਨਸ਼ਨ ਕਿਹੜੀ ਲੱਗੀ? ਮੈਂ ਕਿਹਾ ਜੀ NPS ਤਹਿਤ ਲੱਗੀ। ਕਹਿੰਦੇ ਉਹ ਕੋਈ ਪੈਨਸ਼ਨ ਨਹੀਂ ਹੈ, ਉਹ ਪੈਨਸ਼ਨ ਦੇ ਨਾਂ ਦੀ ਇੱਕ ਠੱਗੀ ਤੁਹਾਡੇ ਨਾਲ ਕੀਤੀ ਗਈ ਹੈ। ਉਹਨਾਂ ਨੇ ਫਿਰ ਆਪਣੀ ਪੈਨਸ਼ਨ ਦੱਸੀ, ਮੈਂ ਇੰਨੀ ਲੈ ਰਿਹਾ, ਉਨੀ ਹਲੇ ਤੇਰੀ ਤਨਖਾਹ ਨਹੀਂ ਹੋਈ ਹੋਣੀ। ਮੈਂ ਕਿਹਾ ਨਹੀਂ ਜੀ, ਇੰਨੀ ਨਹੀਂ ਹੋਈ। ਸੋ ਕਹਿਣ ਦਾ ਭਾਵ, ਪਰ ਅਸੀਂ ਉਸ ਵੇਲੇ 2012 ਤੋਂ ਲੋਕਾਂ ਨੂੰ ਇਹ ਕਹਿ ਰਹੇ ਸੀਗੇ ਵੀ ਇਹ ਪੈਨਸ਼ਨ ਨਹੀਂ ਹੈ, ਇਹ ਕਿਤੇ ਠੱਗੀ ਹੈ ਸਾਡੇ ਨਾਲ। ਮੈਂ ਉਹਨਾਂ ਦੀ ਦੂਰ ਅੰਦੇਸ਼ੀ ਨੂੰ ਸਲਾਮ ਕਰਦਾ ਵੀ ਉਹਨਾਂ ਦੀ ਉਹ ਗੱਲ ਸੱਚ 2014 ਦੇ ਵਿੱਚ ਹੋਈ, ਜਦੋਂ 506 ਰੁਪਏ ਇੱਕ ਸਾਥੀ ਨੂੰ ਪੈਨਸ਼ਨ ਲੱਗੀ, ਕਿਉਂਕਿ 2004 ਚ ਲਾਗੂ ਹੋਈ, ਲੰਬੇ ਸਮੇਂ ਸਰਕਾਰ ਨੇ ਭਰਤੀਆਂ ਨਹੀਂ ਕੀਤੀਆਂ। ਉਹ ਥੋੜਾ ਚਿਰ ਉਹਦੀ ਸਾਲ ਸਰਵਿਸ ਸੀਗੀ, ਪਰ 10 ਸਾਲ ਤੋਂ ਘੱਟ ਸੀ। ਤਾਂ 2014 ਵਿੱਚ ਜਦੋਂ 506 ਰੁਪਏ ਇੱਕ ਸਾਥੀ ਨੂੰ ਪੈਨਸ਼ਨ ਲੱਗੀ ਤਾਂ ਮੇਰੇ ਹੱਥ ਇਸ ਗੱਲ ਦਾ ਪ੍ਰੂਫ ਆ ਗਿਆ ਵੀ ਇਹ ਪੈਨਸ਼ਨ ਸਕੀਮ ਨਹੀਂ, ਇਹ ਪੈਨਸ਼ਨ ਦੇ ਨਾਂ ਤੇ ਜਿਹੜੇ 2004 ਤੋਂ ਬਾਅਦ ਭਰਤੀ ਕਰਮਚਾਰੀ ਆ, ਉਹਨਾਂ ਨਾਲ ਧੋਖਾ ਕੀਤਾ ਗਿਆ ਹੈ। ਉਸ ਨੂੰ ਚੱਲਦਿਆਂ ਅਸੀਂ ਫਿਰ ਆਪਣੇ ਤੌਰ ਤੇ, ਅਧਿਆਪਕ ਤੌਰ ਤੇ ਇਸ ਦੀ ਜਦੋਜਹਿਦ ਸ਼ੁਰੂ ਕੀਤੀ, ਪਰ ਹੌਲੀ ਹੌਲੀ ਇਸ ਗੱਲ ਦਾ ਸਮਝ ਆ ਗਈ ਬਈ ਪੈਨਸ਼ਨ ਦੀ ਲੜਾਈ ਇਕੱਲੀ ਅਧਿਆਪਕਾਂ ਦੀ ਲੜਾਈ ਨਹੀਂ, ਇਹ ਪੰਜਾਬ ਦੇ ਜਿੰਨੇ ਮੁਲਾਜ਼ਮ ਨੇ ਉਹ ਸਾਰਿਆਂ ਦੀ ਜਿਹੜੀ 2004 ਤੋਂ ਬਾਅਦ ਭਰਤੀ ਹੈ, ਉਹਨਾਂ ਦੀ ਲੜਾਈ ਹੈ। ਔਰ ਉਸ ਸੰਘਰਸ਼ ਦੇ ਵਿੱਚੋਂ ਜਿਹੜੀ NPS ਦੇ ਵਿੱਚ ਪਹਿਲਾਂ ਕੁਝ ਵੀ ਨਹੀਂ ਸੀ, ਨਾ ਐਕਸਗ੍ਰੇਸ਼ੀਆ ਸੀ, ਨਾ ਗ੍ਰੈਚੁਇਟੀ ਸੀਗੀ ਤੇ ਨਾ ਫੈਮਿਲੀ ਪੈਨਸ਼ਨ ਸੀਗੀ, ਹੋਰ ਸਹੂਲਤਾਂ ਸਾਰੀਆਂ ਬੰਦ ਸੀਗੀਆਂ, ਸਿਰਫ ਲੰਪਸਮ ਪੈਨਸ਼ਨ ਹੀ ਮਿਲਦੀ ਸੀ। ਜਦੋਂ ਤੁਸੀਂ ਰਿਟਾਇਰ ਹੁੰਦੇ ਸੀਗੇ ਤਾਂ ਤੁਹਾਡਾ ਜੋ ਕਾਰਪਸ ਜਮ੍ਹਾਂ ਹੈ, ਉਹਦਾ 40% ਦਾ ਜਿਹੜਾ ਪੈਨਸ਼ਨ ਫੰਡ ਰੱਖਿਆ ਜਾਂਦਾ ਸੀ ਤਾਂ 60% ਕੈਸ਼ ਦੇ ਰੂਪ 'ਚ ਦਿੱਤਾ ਜਾਂਦਾ ਸੀਗਾ। ਉਸ ਸੰਘਰਸ਼ ਦੇ ਬਦੌਲਤ ਐਕਸਗ੍ਰੇਸ਼ੀਆ, ਗ੍ਰੈਚੁਇਟੀ, ਹੌਲੀ ਹੌਲੀ ਫੈਮਿਲੀ ਪੈਨਸ਼ਨ, ਇਹ ਤਾਂ ਹੌਲੀ ਹੌਲੀ ਸਭ ਕੁਝ ਮਿਲਦਾ ਗਿਆ। ਲਗਾਤਾਰ ਦਿੱਲੀ ਧਰਨੇ ਲਾਏ। ਦਿੱਲੀ ਧਰਨਿਆਂ ਦੀ ਬਦੌਲਤ ਜਿਹੜੀ ਹੈ ਫਿਰ ਸਰਕਾਰ NPS ਤੋਂ UPS ਤੇ ਆ ਗਈ ਹੈ। ਉਸ ਨੇ UPS ਤੇ ਆਉਣ ਦਾ ਮਤਲਬ ਸਿੱਧੇ ਰੂਪ 'ਚ ਹੈ ਬਈ ਉਹ ਸਰਕਾਰ ਨੇ ਮੰਨਿਆ ਵੀ NPS ਵਿੱਚ ਬਹੁਤ ਵੱਡੀਆਂ ਖਾਮੀਆਂ ਰਹੀਆਂ, ਜੇ ਉਹ UPS ਤੇ ਆਈ ਹੈ। ਪਰ UPS ਵਿੱਚ ਵੀ ਬਹੁਤ ਵੱਡਾ ਛਲਾਵਾ। UPS ਵਿੱਚ ਕੀ ਹੈ? UPS ਵਿੱਚ ਸਰਕਾਰ ਨੇ ਜਿੱਥੇ ਸਾਡਾ ਪਹਿਲਾਂ ਅਸੀਂ ਜਿਹੜਾ ਇਹ ਮਤਲਬ 14% ਸੀਗਾ, ਉਹਦਾ ਵਧਾ ਕੇ ਸਰਕਾਰ ਨੇ 28.5 ਕਰ ਦਿੱਤਾ। 14 ਮਤਲਬ ਸਰਕਾਰ ਦਾ ਸੀ, 10% ਸਾਡਾ ਸੀ। ਪਹਿਲਾਂ 10-10 ਸੀਗਾ, ਫਿਰ 10 ਤੋਂ ਸਰਕਾਰ ਨੇ ਆਪਣਾ 14 ਕੀਤਾ, ਸਾਡਾ 10 ਕਰਤਾ, 24 ਕਰਤਾ। ਹੁਣ UPS ਵਿੱਚ ਸਰਕਾਰ ਨੇ ਸਾਡਾ ਬੇਸਿਕ ਪਲੱਸ DA ਦਾ 10% ਰਹਿਣ ਤਾ ਤੇ ਰਾਜ ਸਰਕਾਰ ਜਾਂ ਕੇਂਦਰ ਸਰਕਾਰ ਨੇ ਆਪਣਾ 18.5% ਹਿੱਸਾ ਕਰ ਦਿੱਤਾ। ਕਹਿਣ ਦਾ ਭਾਵ 18.5% 28% ਦਾ ਕਾਰਪਸ ਬਣਾ ਕੇ ਸਰਕਾਰ ਉਹ ਕਿਹਦੇ ਕੋਲ ਰੱਖ ਰਹੀ ਹੈ? ਕਾਰਪੋਰੇਟਾਂ ਕੋਲ ਰੱਖ ਰਹੀ ਹੈ। ਵੱਡੇ ਵੱਡੇ ਜਿਹੜੇ ਕਾਰਪੋਰੇਟ ਨੇ, ਉਹ ਸਾਡੇ ਪੈਨਸ਼ਨ ਫੰਡ ਨੂੰ 20 ਸਾਲ ਜਿੰਨਾ ਚਿਰ ਨੌਕਰੀ ਕਰਦੇ ਆ, ਓਨਾ ਚਿਰ ਵਰਤਣਗੇ, ਤਾਂ ਬਾਅਦ ਚ ਉਸ ਦਾ ਜੋ ਵਿਆਜ ਬਣਦਾ, ਉਹ ਸਾਨੂੰ ਪੈਨਸ਼ਨ ਦੇ ਰੂਪ ਚ ਪਰੋਸ ਰਿਹਾ। ਕਹਿਣ ਦਾ ਭਾਵ ਸਿੱਧੇ ਰੂਪ ਚ ਠੱਗੀ ਹੈ। ਤੇ NPS ਐਕਟ ਵਿੱਚ ਸਪਸ਼ਟ ਤੌਰ ਤੇ ਲਿਖਿਆ ਹੋਇਆ ਵੀ ਹੌਲੀ ਹੌਲੀ ਜਿੰਨੇ ਅਦਰ ਪੈਨਸ਼ਨਰ ਹੈ, ਉਹਨਾਂ ਨੂੰ ਵੀ ਇਸ ਘੇਰੇ ਵਿੱਚ ਲਿਆਂਦਾ ਜਾਏਗਾ। ਅਸੀਂ ਜਦੋਜਹਿਦ ਕਰਦੇ ਰਹੇ ਤੇ ਜਿਵੇਂ ਸਾਡੇ ਮਨਾਂ 'ਚ ਵੀ ਸੀਗਾ ਵੀ ਨਾ ਸਾਡੇ ਕਾਂਗਰਸ ਸੁਣਦੇ ਆ, ਨਾ ਸਾਡੇ ਅਕਾਲੀ ਸੁਣਦੇ ਆ, ਤਾਂ ਬਦਲਾਵ ਲਿਆਂਦਾ ਜਾਏ। ਤੇ ਬਦਲਾਵ ਆਇਆ, ਜਿਹਨੇ ਸਭ ਤੋਂ ਪਹਿਲਾਂ ਸਾਡੇ ਮੰਚ ਤੇ ਆ ਕੇ ਵਾਅਦਾ ਕੀਤਾ। ਅਸੀਂ ਵੀ ਭਗਤ ਸਿੰਘ ਦੀਆਂ ਖੱਟੀਆਂ ਪੱਗਾਂ ਬੰਨ੍ਹ ਕੇ ਜਦੋਂ ਮੰਚ ਤੇ ਆਂਦੇ ਸੀ, ਸੋਚਦੇ ਸੀ ਵੀ ਸ਼ਾਇਦ ਪੱਗਾਂ ਬੰਨ੍ਹ ਲਈਆਂ, ਇਹਨਾਂ ਦੀ ਸੋਚ ਵੀ ਭਗਤ ਸਿੰਘ ਵਾਲੀ ਹੋ ਗਈ ਹੋਊਗੀ। ਪਰ ਅੱਜ ਹਾਲਾਤ ਇਹ ਹੈ ਵੀ ਸਾਡੇ ਨਾਲ ਵਾਅਦਾ ਕਰਕੇ ਪੁਰਾਣੀ ਪੈਨਸ਼ਨ ਦਾ ਆਏ ਹੈ। ਅੱਜ ਪੰਜਾਬ ਵਿੱਚ 4 ਸਾਲ ਇਸ ਸਰਕਾਰ ਬਣੀ ਨੂੰ ਹੋ ਗਏ ਹੈ, 3 ਸਾਲ ਹੋ ਗਏ ਇਹਨਾਂ ਨੂੰ ਪੁਰਾਣੀ ਪੈਨਸ਼ਨ ਬਹਾਲੀ ਦਾ ਨੋਟੀਫਿਕੇਸ਼ਨ ਕੀਤੇ ਨੂੰ ਹੋਏ ਨੂੰ, ਜਿਹਦੇ ਵਿੱਚ ਸਪਸ਼ਟ ਰੂਪ ਚ ਲਿਖਿਆ ਵੀ ਅਸੀਂ ਜਿਹੜਾ ਇਹ ਪੁਰਾਣੀ ਪੈਨਸ਼ਨ ਪੰਜਾਬ ਵਿੱਚ ਬਹਾਲ ਕਰਦੇ ਹਾਂ, ਕਿਉਂਕਿ ਉਸ ਵੇਲੇ ਹਿਮਾਚਲ ਤੇ ਗੁਜਰਾਤ ਦੀਆਂ ਚੋਣਾਂ ਸੀਗੀਆਂ। ਪਰ ਅੱਜ ਉਸ ਸਮੇਂ ਨੂੰ ਵੀ 3 ਸਾਲ ਲੰਘ ਗਏ, ਤਿੰਨ ਦੀਵਾਲੀਆਂ ਲੰਘ ਗਈਆਂ, ਪਰ ਉਹ ਜਿਹੜਾ ਪੁਰਾਣੀ ਪੈਨਸ਼ਨ ਬਹਾਲੀ ਦਾ ਨੋਟੀਫਿਕੇਸ਼ਨ ਹੈ, ਉਹ ਅਜੇ ਤੱਕ ਲਾਗੂ ਨਹੀਂ ਹੋਇਆ। ਸਰਕਾਰ ਪਿੱਛੇ ਜਿਹੇ ਸਾਡੀ ਮੀਟਿੰਗ ਹੋਈ ਹੈ ਪਿਛਲੀ ਮਹੀਨੇ ਹੀ, ਤਾਂ ਵਿੱਤ ਮੰਤਰੀ ਜੀ ਦਾ ਸਾਡੇ ਸਿੱਧੇ ਤੌਰ ਤੋਂ ਪਹਿਲਾਂ ਤਾਂ ਅੱਖ ਮਿਲਾ ਕੇ ਸਾਡੇ ਨਾਲ ਗੱਲ ਹੀ ਨਹੀਂ ਕਰ ਰਹੇ ਸੀ, ਕਿਉਂਕਿ ਉਹਨਾਂ ਦੀ ਜਿਹੜੀ ਛਲ ਹੈ, ਉਹਨਾਂ ਦੀ ਬੇਈਮਾਨੀ ਹੈ, ਸਪਸ਼ਟ ਰੂਪ 'ਚ ਲੋਕਾਂ ਦੇ ਸਾਰੇ ਸਾਹਮਣੇ ਹੈ। ਤੇ ਮੈਨੂੰ ਕਹਿਣ ਲੱਗੇ, ਜੀ ਤੁਹਾਡਾ UPS ਬਾਰੇ ਕੀ ਖਿਆਲ ਹੈ? ਮੈਂ ਸਿੱਧਾ ਹੀ ਜਵਾਬ ਦਿੱਤਾ, ਮੈਂ ਕਿਹਾ ਜੀ ਮੰਤਰੀ ਜੀ, ਸਾਡੇ ਤੋਂ ਪੁੱਛਣ ਦੀ ਬਜਾਏ ਤੁਸੀਂ ਜਿਸ ਦਿਨ 24 ਅਗਸਤ 2024 ਨੂੰ ਤੁਹਾਡੇ ਹੀ ਨੈਸ਼ਨਲ ਪ੍ਰਵਕਤਾ ਸੰਜੇ ਸਿੰਘ ਨੇ ਦਿੱਲੀ 'ਚ ਪ੍ਰੈਸ ਕਾਨਫਰੰਸ ਕਰਕੇ, ਜਦੋਂ ਅਸ਼ਵਨੀ ਵੈਸ਼ਨਵ ਨੇ ਸਵੇਰੇ ਐਲਾਨ ਕੀਤਾ ਵੀ ਅਸੀਂ UPS ਲਾਗੂ ਕਰ ਰਹੇ ਹਾਂ, ਸ਼ਾਮ ਨੂੰ ਸੰਜੇ ਸਿੰਘ ਨੇ ਉਸੇ ਦਿਨ ਪ੍ਰੈਸ ਕਾਨਫਰੰਸ ਬੁਲਾ ਕੇ ਐਲਾਨ ਕੀਤਾ ਕਿ ਅਸੀਂ ਇਸ UPS ਨੂੰ ਸਿਰੇ ਤੋਂ ਨਕਾਰਦੇ ਹਾਂ, ਇਹ ਮੁਲਾਜ਼ਮਾਂ ਦੇ ਪੈਸੇ ਤੋਂ ਖੋਹ ਕੇ ਹੀ ਉਹਨੂੰ ਪੈਨਸ਼ਨ ਦੇ ਰੂਪ 'ਚ ਪਰੋਸਿਆ ਜਾ ਰਿਹਾ। ਮੈਂ ਕਿਹਾ ਜੀ ਤੁਸੀਂ ਉਹ ਬਿਆਨ ਪੜ੍ਹ ਲਓ, ਉਸ ਤੋਂ ਪਹਿਲਾਂ ਤੁਸੀਂ ਆਪਣੇ ਪ੍ਰਵਕਤਾ ਦਾ ਬਿਆਨ ਪੜ੍ਹ ਲਓ ਜਾਂ ਉਹ ਸੁਣ ਲਓ, ਫਿਰ ਸਾਨੂੰ UPS ਬਾਰੇ ਵਿਚਾਰ ਪੁੱਛੋ। ਜਦੋਂ ਇੰਨੀ ਗੱਲ ਮੈਂ ਦਿੱਤੀ ਤਾਂ ਫਿਰ ਉਹਨਾਂ ਨੂੰ ਅੱਗੇ ਕੋਈ ਜਵਾਬ ਨਹੀਂ ਆਇਆ, ਕਿਉਂਕਿ ਇਸ ਗੱਲ ਤੋਂ ਬਾਅਦ ਉਹ ਨਿਰੁੱਤਰ ਸੀਗੇ। ਫਿਰ ਉਸ ਤੋਂ ਬਾਅਦ ਕਿਉਂਕਿ ਸਾਨੂੰ ਇਸ ਗੱਲ ਦੀ ਸਮਝ ਹੈ ਵੀ ਜਦੋਂ ਤੱਕ PFRDA bill ਰੱਦ ਨਹੀਂ ਹੋਇਆ, ਜਿਵੇਂ ਰਾਜਸਥਾਨ ਵਿੱਚ ਹੋਇਆ, BJP ਦੀ ਸਰਕਾਰ ਬਣੀ ਹੈ, ਉਹਨਾਂ ਨੇ ਨਾਲ ਹੀ ਆ ਕੇ ਕਹਿਤਾ ਵੀ ਅਸੀਂ ਵਿਚਾਰ ਕਰ ਰਹੇ ਹਾਂ ਬਈ ਜਿਹੜਾ ਇਹ ਪੁਰਾਣੀ ਪੈਨਸ਼ਨ ਰੱਦ ਕਰਕੇ NPS ਮੁੜ ਕੇ ਲਿਆ ਰਹੇ ਹਾਂ। ਉਸ ਤੋਂ ਨਾਲ ਹੀ ਹਾਲੇ ਤੱਕ ਇੱਧਰ ਹਿਮਾਚਲ ਵਿੱਚ BJP ਸੱਤਾ ਵਿੱਚ ਨਹੀਂ ਆਈ, ਪਰ ਉਹ ਜਿਹੜੇ ਜੈਰਾਮ ਜੀ ਹੈ, ਵਿਧਾਨ ਸਭਾ 'ਚ ਐਲਾਨ ਕਰ ਰਹੇ ਹੈ ਵੀ ਜਿੱਦੇ ਹੀ ਸਰਕਾਰ ਸਾਡੀ ਬਣੀ, ਅਸੀਂ ਪੁਰਾਣੀ ਪੈਨਸ਼ਨ ਤੇ ਮੁੜ ਵਿਚਾਰ ਕਰਾਂਗੇ ਪਹਿਲੀ ਕੈਬਨਿਟ 'ਚ ਹੀ ਬਈ ਅਸੀਂ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਰਹਿਣ ਦੇਣੀ ਕਿ ਨਹੀਂ ਰਹਿਣ ਦੇਣੀ। ਇੱਦਾਂ ਹੀ ਛੱਤੀਸਗੜ੍ਹ ਵਿੱਚ, ਹੋਰ ਰਾਜਾਂ ਵਿੱਚ ਹੋ ਰਿਹਾ। ਉਹ ਸਿੱਧੇ ਛਾਤੀ ਠੋਕ ਕੇ ਕਹਿ ਰਹੇ ਆ ਬਈ ਜਦੋਂ ਅਸੀਂ ਸੱਤਾ 'ਚ ਆਏ ਤੇ ਮੁਲਾਜ਼ਮਾਂ ਨੂੰ ਅਸੀਂ ਦੇਖਣਾ ਵੀ ਪੈਨਸ਼ਨ ਦੇਣੀ ਕਿ ਦੇਣੀ, ਡੀਏ ਦੇਣਾ ਕਿ ਨਹੀਂ ਦੇਣਾ, ਕਿਉਂਕਿ ਉਹਨਾਂ ਦੇ ਏਜੰਡੇ ਦੇ ਵਿੱਚ ਅਸੀਂ ਨਹੀਂ ਹੈ। ਸਾਡੇ ਕੋਲ ਅੱਜ ਦੇ ਹਾਲਾਤ ਦੇ ਵਿੱਚ ਹੱਲ ਕੀ ਹੈ? ਸਾਡੇ ਕੋਲੇ ਮਿਲ ਜੁੜ ਕੇ ਬੈਠ ਕੇ ਜਾਗਰੂਕਤਾ ਤੋਂ ਸਿਵਾਏ, ਇਕਜੁੱਟ ਹੋਣ ਤੋਂ ਸਿਵਾਏ, ਲੜਨ ਤੋਂ ਸਿਵਾਏ ਸਾਡੇ ਕੋਲ ਕੋਈ ਹੱਲ ਨਹੀਂ ਬਚਿਆ। ਕਿਉਂਕਿ ਸਰਕਾਰ ਜਿਹੜੀ ਹੈ ਇਸ ਵੇਲੇ ਜਿੱਥੇ ਇੰਨੀ, ਮੈਂ ਦੱਸ ਰਿਹਾ ਵੀ ਸਰਕਾਰ ਦਾ ਜ਼ਬਰ ਵੱਧ ਰਿਹਾ। ਅਸੀਂ ਪਿੱਛੇ ਜਿਹੀਆਂ 25 ਨਵੰਬਰ ਨੂੰ ਦਿੱਲੀ ਬੜੀ ਵੱਡੀ ਰੈਲੀ ਕਰਕੇ ਆਏ ਆ, PFRD act ਨੂੰ ਰੱਦ ਕੀਤਾ ਜਾਏ, ਜਿਹੜੀ ਟੈਟ ਦੀ ਸ਼ਰਤ ਲਾਈ ਹੈ ਉਹਨੂੰ ਵੀ ਰੱਦ ਕੀਤਾ ਜਾਏ। ਅਧਿਆਪਕਾਂ ਦੇ ਤਿੰਨ ਚਾਰ ਮੰਗਾਂ ਨੂੰ ਲੈ ਕੇ ਸੀਗਾ। ਸਰਕਾਰ ਨੇ ਸਾਨੂੰ ਨਾ ਤਾਂ ਰਾਮਲੀਲਾ ਮੈਦਾਨ ਦੇਣ ਦੀ ਪ੍ਰਵਾਨਗੀ ਦਿੱਤੀ, ਇਹ ਦੋ ਤਿੰਨ ਹੋਰ ਮੈਦਾਨਾਂ ਦੀ ਅਸੀਂ ਦਿੱਤੀ ਪ੍ਰਪੋਜ਼ਲ ਵੀ ਸਾਨੂੰ ਇੱਥੇ ਰੈਲੀ ਕਰਨ ਦਿਓ ਸ਼ਾਂਤਮਈ। ਕੇਂਦਰ ਦੀ ਮੋਦੀ ਸਰਕਾਰ ਨੇ ਸਾਫ਼ ਤੌਰ ਤੇ ਨਾਂਹ ਦੇ ਦਿੱਤੀ ਵੀ ਪੁਰਾਣੀ ਪੈਨਸ਼ਨ ਦੀ ਮੰਗ ਨੂੰ ਲੈ ਕੇ ਜਿਹੜੀ ਰੈਲੀ ਕਰੇਗਾ ਉਹਨੂੰ ਦਿੱਲੀ ਵਿੱਚ ਕੋਈ ਜਗ੍ਹਾ ਨਹੀਂ ਹੈ। ਫਿਰ ਥੱਕ ਹਾਰ ਕੇ ਜਿਹੜੇ ਸਰਕਾਰ ਨੇ ਆਪਣੀ ਜਗ੍ਹਾ ਬਣਾਈ ਹੋਈ ਹੈ ਜੰਤਰ ਮੰਤਰ ਦੇ ਲਾਗੇ, 500 ਕੁ ਬੰਦੇ ਦੀ ਉੱਥੇ ਹੈਗੀ ਹੈ ਵੀ ਗੈਦਰਿੰਗ ਤੁਸੀਂ ਕਰ ਸਕਦੇ ਹੋ, ਪ੍ਰੋਟੈਸਟ ਕਰ ਸਕਦੇ ਹੋ ਉੱਥੇ 500 ਦੀ ਜਗ੍ਹਾ। ਕਿਉਂਕਿ ਹੁਣ ਲੋਕਾਂ ਵਿੱਚ ਗੁੱਸਾ ਵੱਧ ਹੈ, ਕੁਦਰਤੀ ਗੱਲ ਹੈ, ਦੁੱਖ ਵੱਡਾ, ਦਰਦ ਵੱਡਾ ਤੇ ਗੁੱਸਾ ਵੀ ਵੱਡਾ ਹੀ ਹੁੰਦਾ ਆ। ਅਸੀਂ ਜਦੋਂ ਸਾਥੀਆਂ ਨੂੰ ਸੁਨੇਹਾ ਲਾਇਆ, 500 ਦੀ ਜਗ੍ਹਾ 5000 ਸਾਥੀ ਹੋ ਗਏ। ਬੜਾ ਸ਼ਾਂਤਮਈ ਉੱਥੇ ਧਰਨਾ ਚੱਲਿਆ, ਬਿਲਕੁਲ ਕੋਈ ਗੱਲ ਨਹੀਂ, ਸਿਰਫ ਆਪਣੀ ਗੱਲ ਹੀ ਰੱਖੀ ਹੈ। ਜਦੋਂ ਅਸੀਂ ਸ਼ਾਮ ਨੂੰ ਟ੍ਰੇਨ 'ਚ ਬੈਠੇ ਆ ਤਾਂ ਨਾਲ ਹੀ ਖਬਰ ਆ ਗਈ ਹੈ, ਉੱਥੇ ਦੇ ਜਿਹੜਾ SHO ਨੇ ਚਾਰ ਬੰਦਿਆਂ ਦੇ ਖਿਲਾਫ ਪਰਚਾ ਦਰਜ ਕੀਤਾ। ਧਾਰਾ ਕੀ ਲਾਈਆਂ ਵੀ ਤੁਸੀਂ ਜਿਹੜੀ ਲੋੜ ਤੋਂ ਵੱਧ ਗਿਣਤੀ ਕਰ ਲਈ, ਜਦ ਕਿ ਇੱਥੇ ਗਿਣਤੀ ਦੀ ਮਨਾਹੀ ਹੈ। BNS ਦੀ ਧਾਰਾ ਲਾ ਕੇ ਪਰਚੇ ਦਰਜ ਕਰਤੇ ਆ ਸਾਡੇ ਚਾਰ ਆਗੂਆਂ ਤੇ। ਸੋ ਕਹਿਣ ਦਾ ਭਾਵ, ਪਿੱਛੇ ਜਿਹੀਆਂ ਆਪਾਂ ਚੰਡੀਗੜ੍ਹ ਵੱਲ ਨੂੰ, ਵਿਧਾਨ ਸਭਾ ਵੱਲ ਨੂੰ ਮਾਰਚ ਕੀਤਾ ਤੇ ਸਾਡੇ ਸਾਂਝੇ ਫਰੰਟ ਦੇ ਆ ਬੈਠੇ ਆ ਸਤੀਸ਼ ਰਾਣਾ ਜੀ, ਇਹਨਾਂ ਸਮੇਤ 18 ਆਗੂਆਂ ਦੇ ਪਰਚੇ ਦਰਜ ਹੋ ਗਏ। ਹਾਲਾਤ ਬੜੇ ਸਾਡੇ ਇਸ ਵੇਲੇ ਸਰਕਾਰਾਂ ਦੇ ਮਾੜੇ ਨੇ, ਜਿੱਥੇ ਉਹ ਆਪ ਆ ਤੁਹਾਡੇ ਸਾਹਮਣੇ ਪੋਸਟਰ ਲੱਗਾ ਹੋਇਆ, ਇਹਨੂੰ ਪੜ੍ਹਨ ਦੀ ਲੋੜ ਹੈ। 2,73,000 ਧਨਖੜ ਜਿਹੜਾ ਸੰਸਦ ਵਿੱਚ ਬੈਠਾ ਸੀਗਾ, ਉਹ 2,73,000 ਪੈਨਸ਼ਨ ਲੈ ਰਿਹਾ। MP MLA ਜਿੰਨੀ ਵਾਰੀ ਬਣਦੇ ਨੇ, ਉਨੀ ਵਾਰੀ ਪੈਨਸ਼ਨ ਲੈ ਰਹੇ ਨੇ। ਮੁਲਾਜ਼ਮ ਸਿਰਫ, ਮੈਂ ਨਹੀਂ ਕਹਿੰਦਾ ਇਕੱਲੇ ਮੁਲਾਜ਼ਮ ਨੂੰ ਪੈਨਸ਼ਨ, ਮੈਂ ਸਮਝਦਾ ਦੇਸ਼ ਦੇ ਨਾਗਰਿਕ, ਹਰ ਨਾਗਰਿਕ ਨੂੰ ਪੈਨਸ਼ਨ ਮਿਲਣੀ ਚਾਹੀਦੀ ਹੈ ਉਹ, ਕਿਉਂਕਿ ਹਰ ਨਾਗਰਿਕ ਦਾ ਦੇਸ਼ ਦੀ ਉੱਨਤੀ ਔਰ ਦੇਸ਼ ਦੀ ਤਰੱਕੀ ਵਿੱਚ ਬਰਾਬਰ ਹਿੱਸਾ ਹੈ। ਤੇ ਫਿਰ ਇਹ MLA MP ਜਿਹੜੇ ਸੇਵਾ ਦੇ ਰੂਪ ਚ ਆਉਂਦੇ ਨੇ ਸਿਰਫ 5 ਸਾਲ ਲਈ, ਇਹਨਾਂ ਨੂੰ ਉਮਰ ਭਰ ਲਈ ਪੈਨਸ਼ਨ ਕਿਉਂ? ਉਹ ਵੀ ਪੈਨਸ਼ਨ ਗੁਜ਼ਾਰੇ ਜੋਗੀ, ਚਲੋ ਜਿੰਨੀ ਸਾਨੂੰ ਤੁਹਾਨੂੰ ਮਿਲਦੀ ਉਨੀ ਮਿਲੇ, ਫਿਰ ਇਹ 2,73,000 ਪੈਨਸ਼ਨ ਦੇਣ ਦੀ ਕੀ ਤੁਕ ਹੈ? ਸਿੱਧੇ ਰੂਪ 'ਚ ਹੈ, ਉਹ ਆਪ ਤਾਂ ਲੁੱਟੋ ਕਰਨੀ ਚਾਹੁੰਦੇ ਹੈ, ਆਪ ਪੈਨਸ਼ਨ ਲੈਣਾ ਚਾਹੁੰਦੇ ਹੈ, ਪਰ ਸਾਡੀ ਪੈਨਸ਼ਨ ਬੋਝ ਲੱਗਦੀ ਹੈ। ਸਾਡੀ ਜਿਹੜੀ ਪੈਨਸ਼ਨ ਹੈ ਉਹਨਾਂ ਨੂੰ ਬੜੀ ਰੜਕਦੀ ਹੈ। ਹਰ ਵੇਲੇ ਜਦੋਂ ਡੀਏ ਦਾ ਵੀ ਐਲਾਨ ਕਰਨਾ ਹੋਵੇ ਤੇ ਉਹ ਇਹ ਸ਼ਬਦ ਕਹਿੰਦੇ ਆ ਵੀ ਇਹ ਡੀਏ ਦੇਣ ਨਾਲ ਇੰਨਾ ਖਜ਼ਾਨੇ ਤੇ ਬੋਝ ਪਏਗਾ। ਸੋ ਇਸ ਵੇਲੇ ਜਿਹੜਾ ਪੈਨਸ਼ਨਰ ਸਾਂਝਾ ਫਰੰਟ ਬਣਿਆ ਹੋਇਆ, ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ, ਸਮੇਂ ਦੀ ਲੋੜ ਹੈ, ਕਿਉਂਕਿ ਆਉਣ ਵਾਲਾ ਸਮੇਂ ਜਿਹੜੇ 9 ਹੈ, ਇਹ ਪੰਜਾਬ ਦੇ ਸੰਘਰਸ਼ਾਂ ਵਿੱਚ ਬੜੇ ਨਿਰਣਾਇਕ ਸਮਾਂ ਹੋਏਗਾ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਆਪਾਂ ਇਕਜੁੱਟ ਹੋ ਕੇ, ਇਕਮੁੱਠ ਹੋ ਕੇ ਲੜੀਏ, ਕਿਉਂਕਿ ਸਾਡੇ ਕੋਲ ਲੜਨ ਤੋਂ ਸਿਵਾਏ ਹੋਰ ਇਸ ਵੇਲੇ ਕੋਈ ਵੀ ਬਦਲ ਨਹੀਂ। ਕਈਆਂ ਨੂੰ ਭੁਲੇਖਾ ਹੁੰਦਾ ਸੁਪਰੀਮ ਕੋਰਟ ਦਾ, ਕਈਆਂ ਨੂੰ ਭੁਲੇਖਾ ਹੁੰਦਾ ਹਾਈ ਕੋਰਟ ਦਾ। ਪਿੱਛੇ ਜਿਹੇ ਕਈ ਐਸੇ ਫੈਸਲੇ ਆਏ ਆ ਜਿਹੜੇ ਮੁਲਾਜ਼ਮ ਵਿਰੋਧੀ ਹੋਏ ਆ। ਮੁਲਾਜ਼ਮ ਬੜੇ ਜਾਂ ਪੈਨਸ਼ਨਰ ਬੜੇ ਉਤਸ਼ਾਹ ਨਾਲ ਗਏ ਸੀ ਕੋਰਟਾਂ ਵਿੱਚ, ਪਰ ਉੱਥੋਂ ਕੁਝ ਲੱਭਿਆ ਨਹੀਂ। ਜੇ ਕੁਝ ਮਿਲਣਾ ਤਾਂ ਸਾਨੂੰ ਇਸੇ ਸੰਘਰਸ਼ ਦੀ ਬਦੌਲਤ, ਇੱਕੋ ਇੱਕ ਠੀਕ ਰਾਹ, ਏਕੇ ਤੇ ਸੰਘਰਸ਼ ਦੀ ਬਦੌਲਤ ਮਿਲਣਾ। ਇਹਨਾਂ ਸ਼ਬਦਾਂ ਨਾਲ ਹੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ।
ਜਸਵੀਰ ਜੀ, ਬਹੁਤ ਬਹੁਤ ਧੰਨਵਾਦ। ਹੁਣ ਸਾਡਾ